ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਲਿਖਿਆ ਹੈ ਕਿ ਤਿੰਨ ਤੋਂ ਛੇ ਸਾਲ ਦੇ ਬੱਚੇ ਹੁਣ ਸਰਕਾਰੀ ਸਕੂਲਾਂ 'ਚ ਜਾਣਗੇ।
ਇਸ ਤੋਂ ਇਲਾਵਾ ਜਿਹੜਾ ਸਾਨੂੰ ਕੋਈ ਫੋਨ ਨਹੀਂ ਦਿੱਤਾ, ਕੋਈ ਸਾਨੂੰ ਫੋਨ ਡਾਟਾ ਪਾਉਣ ਲਈ ਕੋਈ ਪੈਸਾ ਨਹੀਂ ਦਿੰਦੇ ਸਾਨੂੰ।
ਜੇ ਉਹ ਸਰਕਾਰੀ ਸਕੂਲਾਂ ਜਾਂਦੇ ਆ ਬੱਚੇ, ਤਾਂ ਨਾ ਉੱਥੇ ਉਹਨਾਂ ਨੂੰ ਸਾਂਭਣ ਵਾਸਤੇ ਕੋਈ ਹੈ ਤੇ ਨਾ ਹੀ ਉਹਨਾਂ ਦਾ ਮਤਲਬ ਉਹਨਾਂ ਦੀ ਸਿਹਤ ਨੂੰ ਲੈ ਕੇ ਕੁਛ ਨਾ
ਜਿਹਦੇ ਨਾਲ ਸਾਡੀਆਂ ਜਿਹੜੀਆਂ ਵਰਕਰ ਹੈਲਪਰਾਂ ਨੇ, ਉਹ ਆਰਥਿਕ ਪੱਖੋਂ ਅਤੇ ਸਮਾਜਿਕ ਪੱਖੋਂ ਵੀ ਕਮਜ਼ੋਰ ਰਹਿ ਰਹੀਆਂ ਨੇ।
ਤੇ ਨਾ ਹੀ ਅਸੀਂ ਆਪਣੇ ਬੱਚੇ ਆਂਗਣਵਾੜੀ ਵਾਲੇ ਸਰਕਾਰੀ ਸਕੂਲਾਂ 'ਚ ਜਾਂ ਹੋਰ ਵੀ ਕਿਸੇ ਸਕੂਲਾਂ 'ਚ ਜਾਣ ਦੇਵਾਂਗੇ। ਤਿੰਨ ਤੋਂ
ਫੋਟੋਆਂ ਖਿੱਚ ਕੇ ਪਾਓ ਜੀ, ਔਨਲਾਈਨ ਕੰਮ ਕਰੋ, ਜਿਹੜੇ ਸਾਡੇ ਹੋਰ ਕੰਮ ਨੇ ਉਹ ਥ ਮਤਲਬ ਧਰੇ ਦੇ ਧਰੇ ਰਹਿ ਜਾਂਦੇ ਨੇ। ਆਜੋ ਆਜੋ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜ਼ੀਰੋ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ,
ਸਾਡਾ ਹੱਕ, ਸਾਡਾ ਹੱਕ,
ਸਾਡਾ ਹੱਕ,
ਇੱਥੇ ਰੱਖ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਸੰਘਰਸ਼।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਵੱਲੋਂ ਅੱਜ ਕਾਪੀਆਂ ਸਾੜੀਆਂ ਜਾ ਰਹੀਆਂ ਨੇ?
ਜਿਹੜੀਆਂ ਸਾਡੇ ਵੱਲੋਂ ਅੱਜ ਕਾਪੀਆਂ ਸਾੜੀਆਂ ਜਾ ਰਹੀਆਂ, ਇਹ ਸਟੇਟ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਹੈ ਸਾਡਾ। ਜਿਹੜੀ ਸਿੱਖਿਆ ਵਿਭਾਗ ਹੈ, ਉਹਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਲਿਖਿਆ ਹੈ ਕਿ ਤਿੰਨ ਤੋਂ ਛੇ ਸਾਲ ਦੇ ਬੱਚੇ ਹੁਣ ਸਰਕਾਰੀ ਸਕੂਲਾਂ 'ਚ ਜਾਣਗੇ, ਪਰ ਜਿਹੜੇ ਤਿੰਨ ਤੋਂ ਪੰਜ ਸਾਲ ਦੇ ਬੱਚੇ ਆ, ਉਹ ਉਹਨਾਂ ਨੂੰ ਪ੍ਰੀ ਨਰਸਰੀ ਦੀ ਲੋੜ ਹੈ ਤੇ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਉਹ ਪ੍ਰੀ ਨਰਸਰੀ ਤੋਂ ਹੀ ਆਪਣੇ ਜਿਹੜਾ ਬਚਪਨ ਹੈ ਉਹ ਸਟਾਰਟ ਕਰਦੇ ਹੈਗੇ ਆ। ਬਾਕੀ ਪ੍ਰੀ ਨਰਸਰੀ ਸਾਨੂੰ ਹੈਲਪਰਾਂ ਮਿਲੀਆਂ ਹੋਈਆਂ, ਜਿਹੜੀਆਂ ਬੱਚਿਆਂ ਦਾ ਧਿਆਨ ਰੱਖਦੀਆਂ, ਤੇ ਅਸੀਂ ਉਹਨਾਂ ਦੇ ਪੋਸ਼ਣ ਵੱਲ ਖਾਸ ਕਰਕੇ ਧਿਆਨ ਦਿੰਦੇ ਹਾਂ। ਜੇ ਉਹ ਸਰਕਾਰੀ ਸਕੂਲਾਂ ਜਾਂਦੇ ਆ ਬੱਚੇ, ਤਾਂ ਨਾ ਉੱਥੇ ਉਹਨਾਂ ਨੂੰ ਸਾਂਭਣ ਵਾਸਤੇ ਕੋਈ ਹੈ ਤੇ ਨਾ ਹੀ ਉਹਨਾਂ ਦਾ ਮਤਲਬ ਉਹਨਾਂ ਦੀ ਸਿਹਤ ਨੂੰ ਲੈ ਕੇ ਕੁਛ, ਨਾ ਪੋਸ਼ਣ ਨੂੰ ਲੈ ਕੇ ਕੁਛ। ਅਸੀਂ ਬੱਚਿਆਂ ਦਾ ਜਿਵੇਂ ਹੈਲਥ ਚੈੱਕਅਪ ਕਰਵਾਉਂਦੇ ਹਾਂ, ਟੀਕਿਆਂ ਦਾ ਬੱਚਿਆਂ ਦਾ ਰਿਕਾਰਡ ਰੱਖਦੇ ਹਾਂ, ਨਹੀਂ ਲੱਗੇ ਤਾਂ ਲਗਵਾਉਂਦੇ ਹਾਂ। ਬਹੁਤ ਸਾਰੀਆਂ ਸੁਵਿਧਾਵਾਂ ਜਿਹੜੀਆਂ ਉਹ ਆਂਗਣਵਾੜੀ ਵਰਕਰ ਦੁਆਰਾ ਦਿੱਤੀਆਂ ਜਾਂਦੀਆਂ, ਤੇ ਜੇ ਉਹ ਬੱਚੇ ਸਰਕਾਰੀ ਸਕੂਲਾਂ 'ਚ ਜਾਂਦੇ ਆ, ਨਾਲੇ ਤਾਂ ਸਾਡੇ ਜਿਹੜੇ ਆਂਗਣਵਾੜੀ ਦੀ ਫੁਲਵਾੜੀ ਹੈ, ਸਾਡੀਆਂ ਆਂਗਣਵਾੜੀਆਂ ਖਾਲੀ ਹੋ ਜਾਣਗੀਆਂ ਬਿਲਕੁਲ, ਤੇ ਨਾਲੇ ਉਹ ਜਿਹੜੇ ਬੱਚਿਆਂ ਦਾ ਬਚਪਨ ਖੇਡ ਵਿਧੀ ਰਾਹੀਂ ਬੱਚਿਆਂ ਨੂੰ ਅਸੀਂ ਸਿਖਾਉਣਾ ਹੈਗਾ, ਤੇ ਉਹ ਜੇ ਸਰਕਾਰੀ ਸਕੂਲਾਂ 'ਚ ਜਾਣਗੇ ਤਾਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਤਲਬ ਘੂਰ ਘੱਪ ਕਰਕੇ ਹੈ ਨਾ, ਬੱਚਿਆਂ ਦਾ ਜਿਹੜਾ ਫਿਊਚਰ ਆਂਗਣਵਾੜੀ ਦੇ ਵਿੱਚ ਸਿਕਿਉਰ ਹੈ, ਉਹ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਹੈ। ਤੇ ਨਾ ਹੀ ਅਸੀਂ ਆਪਣੇ ਬੱਚੇ ਆਂਗਣਵਾੜੀ ਵਾਲੇ ਸਰਕਾਰੀ ਸਕੂਲਾਂ 'ਚ ਜਾਂ ਹੋਰ ਵੀ ਕਿਸੇ ਸਕੂਲਾਂ 'ਚ ਜਾਣ ਦੇਵਾਂਗੇ। ਤਿੰਨ ਤੋਂ ਪੰਜ ਸਾਲ ਦੇ ਬੱਚੇ ਨੂੰ ਪ੍ਰੀ ਨਰਸਰੀ ਜ਼ਰੂਰੀ ਹੈ ਤੇ ਉਹ ਅਸੀਂ ਹੀ ਦੇਵਾਂਗੇ।
ਇਸ ਨੂੰ ਲੈ ਕੇ ਅਸੀਂ ਸੰਘਰਸ਼ ਉਲੀਕਿਆ ਹੋਇਆ। ਪੰਜ ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਅੱਗੇ ਆਲ ਪੰਜਾਬ ਇਹ ਮੰਗਾਂ ਨੂੰ ਲੈ ਕੇ, ਇਹਦੇ ਨਾਲ ਹੋਰ ਰਿਲੇਟਡ ਮੰਗਾਂ ਉਹਨਾਂ ਨੂੰ ਲੈ ਕੇ ਪਹੁੰਚਾਂਗੇ ਤੇ ਜੇ ਸਾਡੇ ਮੰਗਾਂ ਤੇ ਕੋਈ ਸੁਣਵਾਈ ਨਹੀਂ ਹੋਈ ਉੱਥੇ, ਤਾਂ ਅਸੀਂ ਉੱਥੇ ਪੱਕਾ ਮੋਰਚਾ ਵੀ ਲਗਾ ਸਕਦੇ ਹਾਂ, ਜਿਹਦੇ ਲਈ ਅਸੀਂ ਪੂਰੀਆਂ ਤਿਆਰੀਆਂ ਕਰ ਰੱਖੀਆਂ ਤੇ ਅਸੀਂ ਆਪਣਾ ਖਾਣ ਪੀਣ ਦਾ ਸਮਾਨ ਕਿਸਾਨਾਂ ਵਾਂਗੂ ਸਭ ਕੁਝ ਨਾਲ ਲੈ ਕੇ ਜਾਵਾਂਗੇ।
ਜਿੰਦਾਬਾਦ, ਜਿੰਦਾਬਾਦ।
ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ।
ਸਾਡਾ ਹੱਕ, ਸਾਡਾ ਹੱਕ।
ਤਿੰਨ ਤੋਂ ਛੇ ਸਾਲ ਦੇ ਬੱਚੇ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਸਾਡਾ ਹੱਕ।
ਸਾਡਾ ਹੱਕ, ਸਾਡਾ ਹੱਕ।
ਸਾੜਨ ਦਾ। ਇਹ ਤੋਂ ਬਿਨਾਂ ਅਸੀਂ ਪੰਜ ਤਰੀਕ ਨੂੰ, ਪੰਜ ਮਾਰਚ ਨੂੰ ਸੰਗਰੂਰ ਸੀ ਐਮ ਦੀ ਕੋਠੀ ਦੇ ਅੱਗੇ ਆਲ ਪੰਜਾਬ ਦਾ ਧਰਨਾ ਲਾ ਰਹੇ ਹਾਂ। ਇਸ ਤੋਂ ਇਲਾਵਾ ਸਾਡੇ ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਕਿ ਸਭ ਤੋਂ ਹਾਈਲਾਈਟ ਜਿਹੜੀ ਅੱਜ ਮੰਗ ਕਰਨ ਵਾਲੀ ਉਹ ਤਿੰਨ ਤੋਂ ਚਾਰ ਛੇ ਸਾਲ ਦੇ ਬੱਚਿਆਂ ਦੀ ਤਾਂ ਹੈਗੀ ਆ। ਇਸ ਤੋਂ ਇਲਾਵਾ ਜਿਹੜਾ ਸਾਨੂੰ ਕੋਈ ਫੋਨ ਨਹੀਂ ਦਿੱਤਾ, ਕੋਈ ਸਾਨੂੰ ਫੋਨ ਡਾਟਾ ਪਾਉਣ ਲਈ ਕੋਈ ਪੈਸਾ ਨਹੀਂ ਦਿੰਦੇ, ਸਾਨੂੰ ਔਨਲਾਈਨ ਕੰਮ ਕਰਨ ਦਾ ਮਤਲਬ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ। ਡੇਲੀ ਉਸ ਜਿਹੜਾ ਔਨਲਾਈਨ ਕੰਮ ਕਰ ਰਹੇ ਹਾਂ, ਡੇਲੀ ਇੱਕ ਕੰਮ ਸਾਡੇ ਉਹ ਨਾਲ ਜੋੜ ਦਿੱਤਾ ਜਾਂਦਾ, ਜਿਹਦੇ ਨਾਲ ਸਾਡੀਆਂ ਵਰਕਰਾਂ ਅਤੇ ਹੈਲਪਰਾਂ ਬਹੁਤ ਪਰੇਸ਼ਾਨ ਹੁੰਦੀਆਂ ਨੇ। ਅਸੀਂ ਸਿਰਫ ਔਨਲਾਈਨ ਕੰਮ ਫੋਟੋਆਂ ਖਿੱਚ ਕੇ ਪਾਓ ਜੀ, ਔਨਲਾਈਨ ਕੰਮ ਕਰੋ, ਜਿਹੜੇ ਸਾਡੇ ਹੋਰ ਕੰਮ ਨੇ ਉਹ ਥ- ਮਤਲਬ ਧਰੇ ਦੇ ਧਰੇ ਰਹਿ ਜਾਂਦੇ ਨੇ। ਇਸ ਤੋਂ ਇਲਾਵਾ ਜ- ਜੋ ਸਾਨੂੰ ਨਵੇਂ ਨਵੇਂ ਕੰਮ ਸਾਡੇ 'ਤੇ ਥੋਪੇ ਜਾ ਰਹੇ ਨੇ, ਬਹੁਤ ਸਾਰਾ ਕੰਮ ਮਤਲਬ ਸਾਡੇ ਤੋਂ ਲਿਆ ਜਾ ਰਿਹਾ, ਉਸ ਹਿਸਾਬ ਨਾਲ ਸਾਡੀ ਤਨਖਾਹ ਬਹੁਤ ਘੱਟ ਨੇ।
ਅੱਛਾ, ਨਵੇਂ ਨਵੇਂ ਐਕਟੀਵਿਟੀ ਦੱਸਿਆ ਤੁਹਾਨੂੰ।
ਉੱਨੀ ਸੌ ਪਝੱਤਰ ਤੋਂ ਲੈ ਕੇ ਅੱਜ ਤੱਕ ਅਸੀਂ ਜਿਹੜੀ ਰੇਸ਼ੋ ਨਾਲ ਮਹਿੰਗਾਈ ਵਧੀ ਆ, ਉਸ ਰੇਸ਼ੋ ਨਾਲ ਉਸ ਤੋਂ ਅੱਧੀ ਤੋਂ ਅੱਧੀ ਵੀ ਸਾਡੀ ਤਨਖਾਹ ਨਹੀਂ ਵਧੀ ਹੈਗੀ, ਜਿਹਦੇ ਨਾਲ ਸਾਡੀਆਂ ਜਿਹੜੀਆਂ ਵਰਕਰ ਹੈਲਪਰਾਂ ਨੇ ਉਹ ਆਰਥਿਕ ਪੱਖੋਂ ਅਤੇ ਸਮਾਜਿਕ ਪੱਖੋਂ ਵੀ ਕਮਜ਼ੋਰ ਰਹਿ ਰਹੀਆਂ ਨੇ। ਸਮਾਜਿਕ ਪੱਖੋਂ ਮੈਂ ਐਵੇਂ ਕਹਿ ਰਹੀ ਹਾਂ ਕਿ ਜਿਵੇਂ ਸਾਡਾ ਜਿਹੜਾ ਮਹਿਕਮਾ ਸਮਾਜਿਕ ਸੁਰੱਖਿਆ ਦਾ ਵੀ ਹੈ, ਜਿਹੜੇ ਸਾਡੇ ਮਹਿਕਮੇ ਵਾਲੇ ਨੇ, ਸਾਡੇ ਮਤਲਬ ਆਫਿਸਰ ਨੇ, ਸਾਨੂੰ ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ ਵਰਕਰਾਂ ਹੈਲਪਰਾਂ ਨੂੰ ਇੱਕ ਮਹੀਨੇ ਦੀ। ਉਹਦੇ ਲਈ ਸਾਨੂੰ ਮੋਹਾਲੀ ਭੇਜਿਆ ਜਾ ਰਿਹਾ। ਮੋਹਾਲੀ ਉੱਥੇ ਕੋਈ ਰਿਹਾਇਸ਼ ਦਾ ਪ੍ਰਬੰਧ ਨਹੀਂ, ਕੋਈ ਮਤਲਬ ਉੱਥੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ। ਉਹ ਕਹਿੰਦੇ ਅਸੀਂ ਤਾਂ ਬਸ ਟ੍ਰੇਨਿੰਗ ਦੇਣੀ ਆ, ਤੁਸੀਂ ਜਿੱਥੇ ਮਰਜ਼ੀ ਰਹੋ ਨਾ ਰਹੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੀਆਂ ਜਿਹੜੀਆਂ ਵਰਕਰਾਂ ਨੇ ਬਰਨਾਲੇ ਜ਼ਿਲ੍ਹੇ ਦੀਆਂ ਅਗਾਂਹ ਪਿੰਡਾਂ ਤੋਂ ਵੀ ਨੇ, ਉਹ ਜਾਂਦੀਆਂ ਨੇ ਤਾਂ ਉੱਥੇ ਗੁਰਦੁਆਰਿਆਂ ਦੇ ਵਿੱਚ ਰੁਲਦੀਆਂ ਨੇ। ਗੁਰਦੁਆਰਿਆਂ ਵਾਲੇ ਵੀ ਦੋ ਤਿੰਨ ਦਿਨ ਰੱਖ ਕੇ ਕਹਿ ਦਿੰਦੇ ਨੇ ਬੀਬਾ ਇੱਕ ਮਹੀਨਾ ਤਾਂ ਅਸੀਂ ਇੱਥੇ ਤੁਹਾਡਾ ਪੋਸੀਬਲ ਨਹੀਂ ਹੈਗਾ ਰਹਿਣਾ। ਅਤੇ
ਤੁਸੀਂ ਜ਼ਿਲ੍ਹੇ ਵਾਈਜ਼ ਨਹੀਂ ਮੰਗ ਕੀਤੀ ਵੀ ਜ਼ਿਲ੍ਹੇ ਵਾਈਜ਼ ਕਰਾ ਦਿਓ ਜੀ?
ਅਸੀਂ ਇਸ ਤੋਂ ਇਲਾਵਾ ਵੀ ਮਤਲਬ ਸਾਡੇ ਜਿਹੜੇ ਨੇੜੇ ਪਟਿਆਲਾ ਸੈਂਟਰ ਹੈਗਾ, ਲੋਕਲ ਪਟਿਆਲੇ ਨੂੰ ਤਾਂ ਪਟਿਆਲੇ ਹੀ ਭੇਜ ਰਹੇ ਨੇ, ਲੇਕਿਨ ਸਾਡਾ ਜਿਹੜਾ ਬਰਨਾਲਾ ਜ਼ਿਲ੍ਹਾ ਉਹਨੂੰ ਮੋਹਾਲੀ ਭੇਜ ਰਹੇ ਨੇ। ਇਹ ਸਾਨੂੰ ਬਹੁਤ ਵੱਡੀ ਸਾਡੀ ਪ੍ਰੋਬਲਮ ਆ ਰਹੀ ਆ। ਵਾਰ-ਵਾਰ ਮੰਗ ਪੱਤਰ ਦੇਣ 'ਤੇ ਵੀ ਸਾਡੀ ਇਹ ਪ੍ਰੋਬਲਮ ਹੱਲ ਨਹੀਂ ਹੋ ਰਹੀ। ਇਹਨਾਂ ਮੰਗਾਂ ਨੂੰ ਲੈ ਕੇ ਸਾਰੀਆਂ ਮਤਲਬ ਜਿਵੇਂ ਸਾਡੀ ਗ੍ਰੇਡ ਦੀ ਮੰਗ ਹੋ ਗਈ, ਮਿਨੀਮਮ ਵੇਜ ਦੀ ਮੰਗ ਹੋ ਗਈ, ਸਾਡੇ ਕੋਲ ਕੋਈ ਸੈਂਟਰ ਨਹੀਂ ਪ੍ਰੋਪਰ, ਬੈਠਣ ਨੂੰ ਥਾਂ ਨਹੀਂ, ਬੱਚਿਆਂ ਦੇ ਬੈਠਣ ਨੂੰ ਕੋਈ ਟਾਟ ਨਹੀਂ, ਸਾਡੇ ਬੈਠਣ ਨੂੰ ਕੋਈ ਕੁਰਸੀ ਨਹੀਂ, ਮਤਲਬ ਬਹੁਤ ਸਾਰੀਆਂ ਜਿਹੜੀਆਂ ਕ ਕਮੀਆਂ ਨੇ ਸਾਡੇ ਸੈਂਟਰਾਂ ਵਿੱਚ ਨੇ। ਕੋਈ ਪੀਣ ਦਾ ਪਾਣੀ ਨਹੀਂ, ਕੋਈ ਬਿਜਲੀ ਦਾ ਪ੍ਰਬੰਧ ਨਹੀਂ, ਅਤੇ ਜਿਹੜੀ ਖੁਰਾਕ ਦੇ ਰਹੇ ਨੇ ਅੱਜ ਅੱਜ ਬੱਚਿਆਂ ਨੂੰ, ਕੋਈ ਉਹਦੀ ਕੋਈ ਕੁਆਲਿਟੀ ਵਧੀਆ ਨਹੀਂ ਹੈਗੀ। ਜਿਵੇਂ ਕਿ ਮੈਂ ਪੰਜੀਰੀ ਲੈ ਲਾਂ, ਪੰਜੀਰੀ ਬਿਲਕੁਲ ਕੱਚਾ ਆਟਾ ਆ ਰਿਹਾ, ਜਿਨ੍ਹਾਂ ਨੂੰ ਲੋਕ ਦੇ ਮਤਲਬ ਜਦੋਂ ਖਾਂਦੇ ਨੇ, ਉਹ ਸਾਡੇ ਕੋਲ ਸ਼ਿਕਾਇਤ ਲੈ ਕੇ ਆ ਜਾਂਦੇ ਨੇ ਕਿ ਤੁਸੀਂ ਕਹੀ ਜਿਹੀ ਪੰਜੀਰੀ ਦਿੱਤੀ ਆ। ਉਹ ਲੋਕਾਂ ਨੂੰ ਇਹ ਨਹੀਂ ਸਮਝ ਹੈਗੀ ਵੀ ਇਹ ਪੰਜੀਰੀ ਜਿਹੜੀ ਪਿੱਛੋਂ ਆਈ ਆ, ਇਹਨਾਂ ਤਾਂ ਉਹੀ ਦੇਣੀ ਆ। ਉਹ ਆ ਕੇ ਸਾਡੇ ਗਲ ਪੈਂਦੇ ਨੇ। ਉੱਥੇ ਨਾ ਕੋਈ ਸੀ ਡੀ ਪੀ ਓ, ਨਾ ਕੋਈ ਮਤਲਬ ਕੋਈ ਪੀ ਓ ਜਾਂ ਡਾਇਰੈਕਟਰ, ਉਹਨਾਂ ਨੂੰ ਇਹ ਗੱਲਾਂ ਫੇਸ ਨਹੀਂ ਕਰਨੀਆਂ ਪੈਂਦੀਆਂ ਜਿਹੜੀਆਂ ਕਿ ਅਸੀਂ ਫੇਸ ਕਰਦੇ ਹਾਂ। ਇਹਨਾਂ ਮੰਗਾਂ ਨੂੰ ਲੈ ਕੇ ਸਾਡਾ ਜਿਹੜਾ ਪੰਜ ਤਰੀਕ ਦਾ ਪ੍ਰੋਟੈਸਟ ਆ ਉਹ ਹੈਗਾ, ਅਤੇ ਅੱਜ ਅਸੀਂ ਜਿਹੜੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜਨੀਆਂ ਨੇ।